ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ ਤੁਹਾਡੇ ਸਾਹਮਣੇ ਕੁਝ ਚੁਣਿੰਦਾ ਮਹੱਤਵਪੂਰਨ ਪ੍ਰਸ਼ਨ ਲੈ ਕੇ ਹਾਜ਼ਰ ਹੋਇਆ, ਜੋ ਕਿ ਪੰਜਾਬ ਦੀਆਂ ਵੱਖ-ਵੱਖ ਵਿਭਾਗੀ ਪ੍ਰੀਖਿਆਵਾਂ ਦੇ ਮੱਦੇਨਜ਼ਰ ਬੜੇ ਮਹੱਤਵਪੂਰਨ ਨੇ। ਆਓ, ਜ਼ਿਆਦਾ ਸਮਾਂ ਖਰਾਬ ਨਾ ਕਰਦਿਆਂ ਹੋਇਆਂ ਪਹਿਲੇ ਪ੍ਰਸ਼ਨ ਤੇ ਅਸੀਂ ਗੱਲ ਕਰੀਏ। ਪਹਿਲਾ ਪ੍ਰਸ਼ਨ ਆਪ ਜੀ ਦੀ ਨਜ਼ਰੀ ਹੈ। ਹਾਂਜੀ, first question: How many consonants and sounds were there in the Vedic language? ਠੀਕ ਹੈ ਜੀ, ਮਤਲਬ ਕੀ ਹੈ ਕਿ ਵੈਦਿਕ ਭਾਸ਼ਾ ਦੇ ਵਿੱਚ ਕਿੰਨੇ ਵਿਅੰਜਨ ਅਤੇ ਧੁਨੀਆਂ ਸਨ? ਠੀਕ ਹੈ ਜੀ, ਤਾਂ ਇਹਦੇ ਤੁਹਾਡੇ ਸਾਹਮਣੇ ਨੇ ਆਪਸ਼ਨ, ਇਹਦੇ ਵਿੱਚ ਏ ਆਪਸ਼ਨ ਸਹੀ ਹੈ ਜੀ। 39 ਵਿਅੰਜਨ ਤੇ 13 ਸਵਰ ਧੁਨੀਆਂ ਸਨ ਵੈਦਿਕ ਭਾਸ਼ਾ ਦੇ ਵਿੱਚ। 39 consonants and 13 vowel sounds। ਠੀਕ ਹੈ ਜੀ, ਸਵਰ ਧੁਨੀਆਂ 13 ਸਨ ਤੇ 39 ਜਿਹੜੇ ਹੈਗੇ ਸੀ ਉਹ ਵਿਅੰਜਨ ਸਨ, ਕੌਨਸੋਨੈਂਟ ਸਨ ਵੈਦਿਕ ਭਾਸ਼ਾ ਦੇ ਵਿੱਚ। ਠੀਕ ਹੈ ਜੀ, ਦੂਜਾ ਪ੍ਰਸ਼ਨ ਆਪ ਜੀ ਦੇ ਨਜ਼ਰ ਕਰਦੇ ਹਾਂ। Which view is more correct regarding Arya people? ਠੀਕ ਹੈ ਜੀ, ਆਰੀਆ ਲੋਕਾਂ ਦੇ ਸਬੰਧ ਵਿੱਚ ਕਿਹੜਾ ਮਤ ਵਧੇਰੇ ਸਹੀ ਹੈ? ਹਾਂਜੀ, ਕਿਹੜਾ ਮਤ ਵਧੇਰੇ ਸਹੀ ਹੈ ਜੀ? ਇਹਦੇ ਵਿੱਚ ਜੀ ਬੀ ਆਪਸ਼ਨ ਸਹੀ ਹੈ, ਆਰੀਆ ਲੋਕ ਬਾਹਰੋਂ ਆਏ ਸਨ। ਇਹ ਗੱਲ ਠੀਕ ਹੈ ਕਿ ਵੱਖ-ਵੱਖ ਵਿਦਵਾਨ ਇਹ ਵੀ ਕਹਿੰਦੇ ਹਨ ਕਿ ਆਰੀਆ ਲੋਕ ਭਾਰਤ ਦੇ ਮੂਲ ਨਿਵਾਸੀ ਸੀ। ਬਹੁਤ ਵਿਦਵਾਨ ਇਹ ਕਹਿੰਦੇ ਸਨ ਕਿ ਆਰੀਆ ਲੋਕ ਬਾਹਰੋਂ ਆਏ ਨੇ ਜਾਂ ਲੋਕ ਪੱਛਮੀ ਨੇ, ਪਰੰਤੂ ਅਗਰ ਪ੍ਰਸ਼ਨ ਇਹ ਹੈ ਕਿ ਆਰੀਆ ਲੋਕਾਂ ਦੇ ਸੰਬੰਧ ਵਿੱਚ ਕਿਹੜਾ ਮਤ ਸਹੀ ਹੈ, ਤਾਂ ਇਹਦੇ ਵਿੱਚ ਇਹਨਾਂ ਤਿੰਨਾਂ ਆਪਸ਼ਨ ਦੇ ਵਿੱਚ ਬੀ ਆਪਸ਼ਨ ਸਹੀ ਆਵੇਗਾ ਜੀ। ਆਰੀਆ ਲੋਕ ਬਾਹਰੋਂ ਆਏ ਸਨ, ਵੱਖ-ਵੱਖ ਸਮਿਆਂ ਤੇ ਇਹ ਜਿਹੜੇ ਲੋਕ ਸੀ ਇਹ ਭਾਰਤ ਦੇ ਵਿੱਚ ਪ੍ਰਵੇਸ਼ ਹੋਣੇ ਸ਼ੁਰੂ ਹੋਏ ਸਨ। ਸੋ ਇਹਨਾਂ ਤਿੰਨਾਂ ਜੋ ਤਿੰਨ ਦਿੱਤੇ ਹੋਏ ਨੇ ਆਪਸ਼ਨਸ, ਇਹਨਾਂ ਵਿੱਚੋਂ ਜਿਹੜਾ ਵਧੇਰੇ ਮਤ ਸਹੀ ਹੈ ਉਹ ਇਹ ਹੈ ਕਿ ਆਰੀਆ ਲੋਕ ਬਾਹਰੋਂ ਆਏ ਸਨ ਜੀ। ਤੀਜਾ ਪ੍ਰਸ਼ਨ ਆਪ ਜੀ ਦੀ ਨਿਗਾਹ ਦੇ ਵਿੱਚ ਕਰਨ ਲੱਗੇ ਆ। ਅਮੀਰ, ਅਕਲ, ਕਸਮ, ਕਿਤਾਬ, ਯਤੀਮ, ਆਦਤ, ਇਹ ਸਾਰੇ ਸ਼ਬਦ ਪੰਜਾਬੀ ਭਾਸ਼ਾ ਦੇ ਵਿੱਚੋਂ ਕਿੱਥੋਂ ਆਏ, ਕਿਹੜੀ ਭਾਸ਼ਾ ਦੇ ਵਿੱਚੋਂ ਆਏ ਨੇ ਇਹ ਸ਼ਬਦ? ਹਾਂਜੀ, ਇਹਦਾ ਉੱਤਰ ਕੀ ਆਵੇਗਾ ਦੱਸੋ? ਇਹ ਆਇਆ ਜੀ, ਏ ਆਪਸ਼ਨ ਸਹੀ ਹੈ, ਅਰਬੀ ਭਾਸ਼ਾ ਦੇ ਵਿੱਚੋਂ ਆਏ ਨੇ ਜੀ ਇਹ ਪੰਜਾਬੀ ਭਾਸ਼ਾ ਦੇ ਵਿੱਚ ਸਾਰੇ ਸ਼ਬਦ। ਅਮੀਰ, ਅਕਲ, ਕਸਮ, ਕਿਤਾਬ, ਯਤੀਮ, ਆਦਤ, ਆਦਤ। ਠੀਕ ਹੈ, ਇਹ ਸਾਰੇ ਜਿਹੜੇ ਸ਼ਬਦ ਨੇ ਪੰਜਾਬੀ ਭਾਸ਼ਾ ਦੇ ਵਿੱਚ ਅਰਬੀ ਭਾਸ਼ਾ ਚੋਂ ਆਏ ਨੇ, ਕਿਉਂਕਿ ਸਾਡੇ ਵਿਦੇਸ਼ੀ ਹਮਲਾਵਰ ਆਉਂਦੇ ਰਹੇ ਨੇ ਕਿੰਨਾ ਸਮਾਂ ਪੰਜਾਬ ਦੇ ਵਿੱਚ, ਕਿੰਨਾ ਕਿੰਨੇ ਹਮਲਾਵਰਾਂ ਨੇ, ਵਿਦੇਸ਼ੀ ਮੁਸਲਮਾਨਾਂ ਨੇ ਬਹੁਤ ਸਮਾਂ ਜਿਹੜਾ ਸਾਡੇ 'ਤੇ ਹਮਲੇ ਕੀਤੇ ਨੇ, ਬਹੁਤ ਲੰਮਾ ਸਮਾਂ ਜਿਹੜਾ ਹੈ ਰੂਲਿੰਗ ਕੀਤੀ ਹੈ, ਸ਼ਾਸਨ ਕੀਤਾ। ਸੋ ਉਹਨਾਂ ਸਮਿਆਂ ਦੇ ਵਿੱਚ ਅਰਬੀ ਫਾਰਸੀ, ਕਿਉਂਕਿ ਉਹ ਲੋਕ ਇੱਥੇ ਰਹਿਣ ਲੱਗ ਪਏ ਸੀਗੇ, ਅਰਬੀ ਫਾਰਸੀ ਦੇ ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈ ਸਾਡੀਆਂ ਭਾਰਤੀ ਭਾਸ਼ਾਵਾਂ ਦੇ ਵਿੱਚ ਸ਼ਾਮਲ ਹੋ ਗਈ ਸੀ। ਠੀਕ ਹੈ ਜੀ। ਸੋ ਚੌਥਾ ਪ੍ਰਸ਼ਨ, ਅਫਸੋਸ, ਦਿਲ, ਦਿਮਾਗ, ਸ਼ਰਾਬ, ਸਰਕਾਰ, ਆਰਾਮ, ਮੁਰਦਾ, ਸਰਦਾਰ, ਯਾਰ, ਰੰਗ, ਇਹ ਸਾਰੇ ਸ਼ਬਦ ਪੰਜਾਬੀ ਭਾਸ਼ਾ ਵਿੱਚੋਂ ਕਿੱਥੋਂ ਆਏ ਨੇ? ਤੁਹਾਡੇ ਸਾਹਮਣੇ ਤਿੰਨ ਆਪਸ਼ਨ ਨੇ, ਤਾਂ ਇਹਦੇ ਵਿੱਚ ਜਿਹੜੀ ਹੈ ਜੀ ਉਹ ਬੀ ਆਪਸ਼ਨ ਸਹੀ ਹੈ। ਇਹ ਆਏ ਨੇ ਜੀ ਫਾਰਸੀ ਭਾਸ਼ਾ ਦੇ ਵਿੱਚੋਂ ਪੰਜਾਬੀ ਭਾਸ਼ਾ ਦੇ ਵਿੱਚ। ਠੀਕ ਹੈ ਜੀ। ਅਫਸੋਸ, ਦਿਲ, ਦਿਮਾਗ, ਸ਼ਰਾਬ, ਸਰਕਾਰ, ਆਰਾਮ, ਮੁਰਦਾ, ਸਰਦਾਰ, ਯਾਰ, ਰੰਗ, ਆਮ ਹੀ ਸ਼ਬਦ ਅਸੀਂ ਆਪਦੀ ਰੋਜ਼ਮਰਾ ਦੀ ਸਪੀਕਿੰਗ ਟਰਮ ਦੇ ਵਿੱਚ, ਸਪੋਕਨ ਦੇ ਵਿੱਚ ਬੋਲਦੇ ਹਾਂ, ਪਰੰਤੂ ਸਾਨੂੰ ਇਹ ਨਹੀਂ ਪਤਾ ਕਿ ਇਹ ਸ਼ਬਦ ਪੰਜਾਬੀ ਭਾਸ਼ਾ ਦੇ ਨਹੀਂ ਹਨ ਪ੍ਰੋਪਰ। ਅਸੀਂ ਇਹਨਾਂ ਨੂੰ ਆਪਣੇ ਅੱਖਰਾਂ ਰਾਹੀਂ ਲਿਪੀਬੱਧ ਜ਼ਰੂਰ ਕੀਤਾ ਹੈ, ਪਰੰਤੂ ਇਹ ਜਿਹੜੇ ਸ਼ਬਦ ਆਏ ਹਨ ਇਹ ਫਾਰਸੀ ਭਾਸ਼ਾ ਦੇ ਹਨ ਜੀ। ਅੱਗੇ ਪੰਜਵਾਂ ਪ੍ਰਸ਼ਨ, ਇੱਕ ਭਾਸ਼ਾ ਦੂਜੀ ਭਾਸ਼ਾ ਦਾ ਪ੍ਰਭਾਵ। ਇੱਕ ਭਾਸ਼ਾ ਉੱਤੇ ਦੂਜੀ ਭਾਸ਼ਾ ਦਾ ਪ੍ਰਭਾਵ ਕੋਈ ਨਵੀਂ ਗੱਲ ਨਹੀਂ ਹੁੰਦੀ ਅਤੇ ਨਾ ਹੀ ਇਹ ਗੈਰ ਵਿਗਿਆਨਕ ਹੈ। ਇੱਕ ਭਾਸ਼ਾ ਦਾ ਦੂਸਰੀ ਭਾਸ਼ਾ 'ਤੇ ਪ੍ਰਭਾਵ ਦਾ ਮੂਲ ਕਾਰਨ ਹੁੰਦਾ ਹੈ। ਨੰਬਰ 1 ਸੰਪਰਕ, ਨੰਬਰ 2 ਧੁਨੀ ਸਾਂਝ, ਸੀ ਆਪਸ਼ਨ ਵਿਆਕਰਨਕ ਸਾਂਝ। ਇਹਦੇ ਵਿੱਚੋਂ ਆਵੇਗਾ ਜੀ ਸੰਪਰਕ, ਏ ਆਪਸ਼ਨ ਸਹੀ ਹੈ, ਕੰਟੈਕਟ। ਠੀਕ ਹੈ ਜੀ, ਬਿਲਕੁਲ। ਮੇਰੀ ਗੱਲ ਸੁਣੋ, ਧੁਨੀ ਸਾਂਝ ਤਾਂ ਬਾਅਦ ਦੀ ਗੱਲ ਰਹਿ ਗਈ, ਠੀਕ ਹੈ ਨਾ? ਜਿਹੜੇ ਫੋਨੈਟਿਕ ਜਿਹੜੀ ਸਾਂਝ ਹੈ ਜਿਹੜਾ ਜਾਂ ਵਿਆਕਰਨਿਕ ਤਾਂ ਬਾਅਦ ਦੀਆਂ ਗੱਲਾਂ ਰਹਿ ਗਈਆਂ। ਪਹਿਲਾਂ ਜਦੋਂ ਸਾਡਾ ਕਿਸੇ ਨਾਲ ਸੰਪਰਕ ਹੋਵੇਗਾ, ਫੇਰ ਹੀ ਅਸੀਂ ਉਹ 'ਤੇ ਆਪਣਾ ਪ੍ਰਭਾਵ ਪਾਵਾਂਗੇ ਜਾਂ ਉਹਦਾ ਪ੍ਰਭਾਵ ਕਬੂਲ ਕਰਾਂਗੇ। ਠੀਕ ਹੈ। ਹੁਣ ਜੇ ਸਾਡਾ ਵਿਦੇਸ਼ੀ ਭਾਸ਼ਾਵਾਂ ਦੇ ਨਾਲ, ਮੁਸਲਮਾਨਾਂ ਦੇ ਨਾਲ ਸੰਪਰਕ ਹੋਇਆ, ਤਾਂ ਹੀ ਅਰਬੀ ਫਾਰਸੀ ਸ਼ਬਦਾਵਲੀ ਸਾਡੀਆਂ ਭਾਸ਼ਾਵਾਂ ਦੇ ਵਿੱਚ, ਭਾਰਤੀ ਭਾਸ਼ਾਵਾਂ ਦੇ ਵਿੱਚ ਸ਼ਾਮਲ ਹੋਈ। ਅੰਗਰੇਜ਼ ਸਾਡੇ ਕੋਲ ਆਏ, ਸਾਡਾ ਉਹਨਾਂ ਨਾਲ ਸੰਪਰਕ ਬਣਿਆ ਅਤੇ ਸਾਡਾ ਕੰਟੈਕਟ ਬਣਿਆ, ਅਤੇ ਉਹਨਾਂ ਦੇ ਜਿਹੜੇ ਬਹੁਤ ਸਾਰੇ ਸ਼ਬਦ ਨੇ ਉਹ ਪੰਜਾਬੀ ਭਾਸ਼ਾ ਦੇ ਵਿੱਚ ਆਮ ਤੌਰ 'ਤੇ ਰਚ ਮਿਚ ਗਏ ਹਨ। ਜਿਵੇਂ ਫੋਰ ਐਗਜ਼ਾਮਪਲ, ਰੋਜ਼ਮੱਰਾ ਦੀ ਸਾਡੀ ਜ਼ਿੰਦਗੀ 'ਚ ਅਸੀਂ ਕਿੰਨੇ ਸਾਰੇ ਸ਼ਬਦ ਬੋਲਦੇ ਹਾਂ, ਸਾਈਕਲ, ਲਾਈਟ, ਹੈ ਨਾ, ਇਸ ਤਰ੍ਹਾਂ ਦੇ ਹੇਅਰ, ਠੀਕ ਹੈ, ਵਾਸ਼ਰੂਮ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਆਮ ਤੌਰ 'ਤੇ ਅਨਪੜ੍ਹ ਜਿਹੜਾ ਕੋਈ ਬਿਲਕੁਲ ਵੀ ਨਹੀਂ ਪੜ੍ਹਿਆ ਹੋਇਆ, ਉਹ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਆਮ ਰੋਜ਼ਮੱਰਾ ਦੀ ਗੁੱਡ, ਵੈਰੀ ਗੁੱਡ, ਸੋ ਇਹ ਜਿਹੜੇ ਸ਼ਬਦ ਨੇ ਇਸ ਤਰ੍ਹਾਂ ਦੇ ਪੰਜਾਬੀ ਭਾਸ਼ਾਵਾਂ ਦੇ ਵਿੱਚ ਰਚ ਗਏ ਨੇ। ਸੋ ਸੰਪਰਕ ਕਹਿਣ ਦਾ ਮਤਲਬ, ਉਦਾਹਰਨਾਂ ਤਾਂ ਮੈਂ ਤਾਂ ਦੇ ਰਿਹਾ, ਆਪਸ਼ਨ ਤਾਂ ਇਹ ਹੀ ਸਹੀ ਹੈ ਵੀ ਜਦੋਂ ਕੰਟੈਕਟ ਹੁੰਦਾ ਇੱਕ ਭਾਸ਼ਾ ਦਾ ਦੂਸਰੀ ਭਾਸ਼ਾ ਦੇ ਬੁਲਾਰੇ ਨਾਲ ਜਾਂ ਭਾਸ਼ਾ ਦਾ ਭਾਸ਼ਾ ਨਾਲ, ਤਾਂ ਇਹ ਸੰਪਰਕ ਦੇ ਕਾਰਨ ਹੀ ਇੱਕ ਭਾਸ਼ਾ ਦਾ ਦੂਸਰੀ ਭਾਸ਼ਾ 'ਤੇ ਪ੍ਰਭਾਵ ਪੈਂਦਾ ਹੈ। ਸੋ ਉਹਦਾ ਮੂਲ ਕਾਰਨ ਜਿਹੜਾ ਹੈ ਉਹ ਸੰਪਰਕ ਹੁੰਦਾ ਹੈ। ਅੱਗੇ ਜੀ, ਤਦਭਵ ਸ਼ਬਦ।
ਤਦਭਵ ਸ਼ਬਦ ਕਿਹੜੇ ਹੁੰਦੇ ਹਨ? ਇਹਨਾਂ ਵਿੱਚ ਤੁਹਾਡੇ ਤਿੰਨ ਆਪਸ਼ਨ ਨੇ ਜੀ, ਤਿੰਨ ਆਪਸ਼ਨ ਨੇ। ਇਹਦੇ ਵਿੱਚੋਂ ਬੀ ਆਪਸ਼ਨ ਸਹੀ ਹੈ, ਜਿਨ੍ਹਾਂ ਨੂੰ ਕਿਸੇ ਤਬਦੀਲੀ ਦੇ ਨਾਲ ਲਿਆ ਜਾਵੇ। ਤਦਭਵ ਦਾ ਮਤਲਬ ਹੁੰਦਾ ਉਹ ਸ਼ਬਦ ਜੀ ਜਿਹੜੇ ਕਿਸੇ ਹੋਰ ਭਾਸ਼ਾ ਦੇ ਵਿੱਚੋਂ ਕਿਸੇ ਹੋਰ ਭਾਸ਼ਾ ਦੇ ਵਿੱਚ ਤਬਦੀਲੀ ਨਾਲ ਲੈ ਲਏ ਜਾਣ। ਉਦਾਹਰਨ ਦੇ ਤੌਰ 'ਤੇ ਦੇਖੋ, ਤਦਭਵ ਦਾ ਮਤਲਬ ਹੁੰਦਾ ਤਬਦੀਲ ਕਰਕੇ ਸ਼ਬਦਾਂ ਨੂੰ ਲੈਣਾ। ਉਦਾਹਰਨ ਦੇ ਤੌਰ 'ਤੇ ਹੁਣ ਦੇਖੋ, ਜਿਵੇਂ ਇੱਕ ਹਸਪਤਾਲ ਸ਼ਬਦ ਹੈ, ਠੀਕ ਹੈ, ਔਰ ਇੰਗਲਿਸ਼ ਦੇ ਵਿੱਚੋਂ ਇੰਗਲਿਸ਼ ਦਾ ਵਰਡ ਕੀ ਹੈ? ਇੰਗਲਿਸ਼ ਦਾ ਵਰਡ ਹੈ ਹਸਪੀਟਲ, ਹਸਪੀਟਲ, ਠੀਕ ਹੈ। ਹਸਪੀਟਲ ਜਿੱਥੇ ਮਰੀਜ਼ਾਂ ਦਾ ਇਲਾਜ ਹੁੰਦਾ, ਠੀਕ ਹੈ। ਅਸੀਂ ਇੰਗਲਿਸ਼ 'ਚ ਹਸਪੀਟਲ ਕਹਿ ਦਿੰਦੇ, ਪਰ ਪੰਜਾਬੀ ਦੇ ਵਿੱਚ ਅਸੀਂ ਕੀ ਇਹਨੂੰ ਕਹਿੰਦੇ ਹਾਂ? ਹਸਪਤਾਲ। ਸੋ ਹਸਪੀਟਲ ਦੀ ਥਾਂ 'ਤੇ ਪੰਜਾਬੀ ਦੇ ਵਿੱਚ ਜੇ ਅਸੀਂ ਲਿਖਾਂਗੇ ਤਾਂ ਹਸਪਤਾਲ ਲਿਖਾਂਗੇ। ਇੰਗਲਿਸ਼ ਦਾ ਇੱਕ ਵਰਡ ਹੈ ਟਾਵਲ, ਕੱਪੜਾ ਜਿਹਦਾ ਅਸੀਂ ਨਹਾਉਣ ਤੋਂ ਬਾਅਦ ਜਿਹੜਾ ਯੂਜ਼ ਕਰਦੇ ਹਾਂ ਟਾਵਲ, ਪਰ ਪੰਜਾਬੀ ਦੇ ਵਿੱਚ ਅਸੀਂ ਇਹਨੂੰ ਤੌਲੀਆ ਬਣਾ ਲਿਆ, ਠੀਕ ਹੈ ਜੀ। ਸੋ ਇਹ ਉਹ ਸ਼ਬਦ ਜਿਨ੍ਹਾਂ ਨੂੰ ਕਿਸੇ ਤਬਦੀਲੀ ਨਾਲ ਥੋੜ੍ਹੀ ਮੋਟੀ ਚਾਹੇ ਤਬਦੀਲੀ ਕਰ ਲਈ ਜਾਵੇ, ਠੀਕ ਹੈ, ਤਾਂ ਉਹ ਤਬਦੀਲੀ ਨਾਲ ਲਏ ਜਾਂਦੇ ਨੇ, ਉਹ ਹੁੰਦੇ ਨੇ ਤਦਭਵ ਸ਼ਬਦ, ਠੀਕ ਹੈ ਜੀ। ਅੱਗੇ ਤਤਸਮ। ਤਤਸਮ ਦਾ ਕੀ ਮਤਲਬ ਹੁੰਦਾ? ਤਤਸਮ ਦਾ ਮਤਲਬ ਹੁੰਦਾ ਜੀ ਜਿਨ੍ਹਾਂ ਸ਼ਬਦਾਂ ਨੂੰ ਬਿਲਕੁਲ ਉਵੇਂ ਦੀ ਉਵੇਂ ਅਪਣਾ ਲਿਆ ਜਾਵੇ ਜਿਸ ਤਰ੍ਹਾਂ ਉਹ ਸ਼ਬਦ ਹਨ। ਕਿਸੇ ਭਾਸ਼ਾ 'ਚੋਂ ਕਿਸੇ ਭਾਸ਼ਾ 'ਚ ਆਏ ਸ਼ਬਦ ਜਿਨ੍ਹਾਂ ਨੂੰ ਬਿਨਾਂ ਕਿਸੇ ਤਬਦੀਲੀ ਦੇ ਲਿਆ ਜਾਵੇ, ਇਹ ਆਪਸ਼ਨ ਸਹੀ ਹੈ ਜੀ, ਹੈ ਨਾ। ਫੋਰ ਐਗਜ਼ਾਮਪਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਮਿੰਟ, ਕਿਲੋਮੀਟਰ, ਯੂਨੀਵਰਸਿਟੀ, ਕਾਲਜ, ਹੈ ਨਾ, ਅਤੇ ਫੋਟੋ, ਮਸ਼ੀਨ, ਹੈ ਨਾ, ਵਿਟਾਮਿਨ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸ਼ਬਦ, ਕਹਿਣ ਦਾ ਮਤਲਬ, ਠੀਕ ਹੈ। ਸੋ ਜਿਨ੍ਹਾਂ ਸ਼ਬਦਾਂ ਨੂੰ ਬਿਨਾਂ ਕਿਸੇ ਤਬਦੀਲੀ ਦੇ ਅਪਣਾ ਲਿਆ ਜਾਵੇ ਉਹ ਹੁੰਦੇ ਹਨ ਤਤਸਮ। ਸਮ ਉਵੇਂ ਦੀ ਉਵੇਂ ਜਿਨ੍ਹਾਂ ਨੂੰ ਲੈ ਲਿਆ ਜਾਵੇ ਕਿਸੇ ਭਾਸ਼ਾ ਤੋਂ ਕਿਸੇ ਭਾਸ਼ਾ ਦੇ ਵਿੱਚ। ਅੱਗੇ ਜੀ, ਹਾਂਜੀ, ਸਾਖੀ, ਗੋਸ਼ਟ, ਪਰਮਾਰਥ, ਮਸਲਾ, ਪਰਚੀ, ਇਹ ਸਰੂਪ ਹਨ। ਤਿੰਨ ਆਪਸ਼ਨ ਨੀਚੇ ਤੁਹਾਡੇ ਸਾਹਮਣੇ ਨੇ, ਇਹਦੇ ਵਿੱਚ ਇਹ ਆਪਸ਼ਨ ਸਹੀ ਹੈ ਜੀ। ਪੁਰਾਤਨ ਪੰਜਾਬੀ ਵਾਰਤਕ ਦੇ ਸ਼ਬਦ ਹਨ ਜੀ ਇਹ, ਸੌਰੀ ਮਾਫ ਕਰਨਾ, ਪੁਰਾਤਨ ਪੰਜਾਬੀ ਵਾਰਤਕ ਦੇ ਸਰੂਪ ਨੇ। ਮਤਲਬ ਕੀ ਹੈ ਕਿ ਜਿਵੇਂ ਹੁਣ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਵਾਰਤਕ ਲਿਖੀ ਜਾਂਦੀ ਸੀ, ਹੁਣ ਤਾਂ ਨਿਬੰਧ ਹਨ, ਲੇਖ ਹਨ, ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਸਾਖੀ, ਗੋਸ਼ਟ, ਪਰਮਾਰਥ, ਮਸਲਾ, ਪਰਚੀ, ਇਹਨਾਂ ਸਰੂਪਾਂ ਦੇ ਵਿੱਚ ਇਹਨਾਂ ਸਾਹਿਤਕ ਰੂਪਾਂ ਦੇ ਵਿੱਚ ਵਾਰਤਕ ਲਿਖੀ ਜਾਂਦੀ ਸੀ। ਇਹ ਪੁਰਾਤਨ ਪੰਜਾਬੀ ਦੇ ਵਾਰਤਕ ਦੇ ਰੂਪ ਹਨ ਜੀ ਸਾਰੇ, ਠੀਕ ਹੈ। ਸਾਖੀ, ਗੋਸ਼ਟ, ਪਰਮਾਰਥ, ਮਸਲਾ, ਪਰਚੀ ਪੁਰਾਤਨ ਪੰਜਾਬੀ ਵਾਰਤਕ ਦੇ ਰੂਪ ਹਨ ਜੀ ਇਹ ਸਾਰੇ, ਠੀਕ ਹੈ ਜੀ। ਅੱਗੇ ਨੌਵਾਂ, ਭਾਸ਼ਾ ਦੀ ਵਾਕ ਵਿਉਂਤ ਦੇ ਵਿੱਚ ਵਾਕ ਬਣਤਰ ਦਾ ਏ, ਬੀ, ਸੀ, ਕਿਹੜੀ ਆਪਸ਼ਨ ਸਹੀ ਹੈ ਜੀ? ਬੀ ਆਪਸ਼ਨ, ਮਹੱਤਵਪੂਰਨ ਸਥਾਨ ਹੁੰਦਾ ਹੈ। ਏ ਤੇ ਸੀ ਗਲਤ ਨੇ। ਹੁਣ ਇਹ ਕਿਵੇਂ ਹੋ ਸਕਦਾ ਹੈ ਕਿ ਕਿਸੇ ਲੈਂਗੁਏਜ ਦੀ ਸਟਰਕਚਰ ਦੇ ਵਿੱਚ ਉਹਦੀ ਜਿਹੜੀ ਵਾਕ ਹੈ, ਸੈਂਟੈਂਸ ਹੈ, ਉਹਦਾ ਵਾਕ ਵਿਉਂਤ, ਭਾਸ਼ਾ ਦੀ ਵਾਕ ਵਿਉਂਤ ਵਿੱਚ ਵਾਕ ਬਣਤਰ ਦਾ ਜਿਹੜਾ ਮਹੱਤਵਪੂਰਨ ਸਥਾਨ ਕਿਉਂ ਨਹੀਂ ਹੋਊਗਾ? ਵਾਕ ਕਿਸ ਤਰ੍ਹਾਂ ਬਣਦਾ ਹੈ, ਕਿਵੇਂ ਬਣਾਉਣਾ ਹੈ, ਹੈ ਨਾ, ਕੀ ਉਹਦੀ ਸੈਂਟੈਂਸ ਸਟਰਕਚਰ ਕੀ ਹੈ। ਸੋ ਵਾਕ ਬਣਤਰ ਦਾ ਮਹੱਤਵਪੂਰਨ ਸਥਾਨ ਹੁੰਦਾ ਹੈ ਕਿਸੇ ਵੀ ਭਾਸ਼ਾ ਦੀ ਵਾਕ ਵਿਉਂਤ ਦੇ ਵਿੱਚ। ਉਦਾਹਰਨ ਦੇ ਤੌਰ ਤੇ ਪੰਜਾਬੀ ਦੀ ਹੁਣ ਵਾਕ ਬਣਤਰ ਕੀ ਹੈ? ਕਰਤਾ, ਕਰਮ, ਕਿਰਿਆ, ਠੀਕ ਹੈ। ਸੋ ਇਸੇ ਮੁਤਾਬਕ ਆਪਾਂ ਵਾਕ ਬਣਾਵਾਂਗੇ ਨਾ। ਸੋ ਵਾਕ ਵਿਉਂਤ ਵਿੱਚ ਵਾਕ ਬਣਤਰ ਦਾ ਜਿਹੜਾ ਹੈ ਬੜਾ ਵੱਡਾ ਮਹੱਤਵਪੂਰਨ ਸਥਾਨ ਹੁੰਦਾ ਹੈ। ਹੁਣ ਅੱਗੇ 10ਵਾਂ ਪ੍ਰਸ਼ਨ ਤੇ ਆਖਰੀ ਪ੍ਰਸ਼ਨ। ਹਾਂਜੀ, ਕਰਤਾ, ਸੌਰੀ, ਦਾ ਪੰਜਾਬੀ ਵਾਕ ਦੀ ਬਣਤਰ ਹੈ। ਤਿੰਨ ਆਪਸ਼ਨ ਤੁਹਾਡੇ ਸਾਹਮਣੇ ਨੇ, ਇਹਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ ਜੀ? ਇਹ ਤਾਂ ਪਤਾ ਹੀ ਹੋਣਾ ਚਾਹੀਦਾ ਹੈ, ਛੋਟੀ ਕਲਾਸ ਦੇ ਬੱਚਿਆਂ ਨੂੰ ਵੀ ਪਤਾ ਹੁੰਦਾ ਹੈ। ਤਾਂ ਇਹਦੇ ਵਿੱਚ ਆਪਸ਼ਨ ਸਹੀ ਹੈ ਫਸਟ ਕਿ ਸੈਕਿੰਡ ਕਿ ਥਰਡ? ਦੱਸੋ ਕਿਹੜੀ ਆਪਸ਼ਨ ਸਹੀ ਹੈ ਜੀ? ਕਿ ਤਿੰਨੇ ਗਲਤ ਨੇ? ਬੀ ਆਪਸ਼ਨ ਸਹੀ ਹੈ ਜੀ ਇਹਦੇ ਵਿੱਚ, ਠੀਕ ਹੈ। ਮੈਂ ਜਾਣ ਕੇ ਬੋਲਿਆ, ਇਹ ਵੀ ਮਗਰੀਏ ਬੋਲਦਾ, ਗਲਤ ਹੈ ਜੀ। ਏ ਵੀ ਗਲਤ ਹੈ, ਸੀ ਵੀ ਗਲਤ ਹੈ, ਠੀਕ ਹੈ। ਬੀ ਆਪਸ਼ਨ ਸਹੀ ਹੈ, ਬੀ ਆਪਸ਼ਨ ਸਹੀ ਹੈ, ਠੀਕ ਹੈ। ਸੋ ਪੰਜਾਬੀ ਦੀ ਜਿਹੜੀ ਵਾਕ ਬਣਤਰ ਹੈ ਉਹ ਹੈਗੀ ਹੈ ਕਰਤਾ, ਕਰਮ, ਕਿਰਿਆ। ਆਪ ਇਹਨੂੰ ਮਿਟੇ ਦੇਣੇ ਆ, ਕਿਤੇ ਡਾਊਟ ਦੇ ਵਿੱਚ ਨਾ ਪਈ ਜਾਓ, ਠੀਕ ਹੈ। ਬੀ ਆਪਸ਼ਨ ਸਹੀ ਹੈ ਜੀ, ਠੀਕ ਹੈ। ਸੋ ਇਹ ਸੀ ਜਿਹੜੇ ਤੁਹਾਡੇ ਸਾਹਮਣੇ ਪ੍ਰਸ਼ਨ, ਪੰਜਾਬੀ ਦੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਸੀਗੇ। ਬੜੇ ਮਹੱਤਵਪੂਰਨ ਪ੍ਰਸ਼ਨ ਨੇ ਇਹ। ਵੱਖ-ਵੱਖ ਜਿਹੜੇ ਪੇਪਰ ਹੋਏ ਨੇ ਉਹਨਾਂ ਦੇ ਵਿੱਚ ਪਹਿਲਾਂ ਕੁਝ ਆਏ ਵੀ ਹੋਏ ਨੇ ਇਹਨਾਂ ਚੋਂ ਤੇ ਕੁਝ ਨਵੇਂ ਬਣਾ ਲਏ ਨੇ। ਸੋ ਭਗਵਤੀ ਕੰਪੀਟੀਸ਼ਨ ਕਲਾਸਿਸ YouTube ਦੇ ਚੈਨਲ 'ਤੇ ਤੁਸੀਂ ਵਿਜ਼ਿਟ ਕਰਦੇ ਰਿਹਾ ਕਰੋ ਜੀ। ਇੱਥੇ ਤੁਸੀਂ ਕੋਈ ਵੀ ਪੰਜਾਬ ਦੇ ਕਿਸੇ ਵੀ ਵਿਭਾਗ ਦੀ ਅਸਾਮੀ ਦੇ ਲਈ ਕੋਈ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ ਤਾਂ ਇੱਥੇ ਬੜੀ ਹੀ ਸਹਾਇਕ ਸਮੱਗਰੀ ਜਿਹੜੀ ਹੈ ਆਪ ਦੇ ਪੇਪਰਾਂ ਦੇ ਪੁਆਇੰਟ ਆਫ View ਤੋਂ ਸਿਲੇਬਸ ਨੂੰ ਫੋਲੋ ਕਰਦਿਆਂ ਇੱਥੇ ਅਪਲੋਡ ਕੀਤੀ ਜਾਂਦੀ ਹੈ। ਆਪ ਜੀ ਦਾ ਕੋਈ ਰਾਏ, ਮਸ਼ਵਰਾ, ਐਡਵਾਈਸ, ਸੁਜੈਸ਼ਨ ਹੋਵੇ, ਮੈਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਅਗਰ ਠੀਕ ਹੈ ਜੀ। ਔਰ ਪੜ੍ਹਾਉਣ ਦਾ ਵੇ ਤਰੀਕਾ ਕਿਵੇਂ ਲੱਗ ਰਿਹਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਕੋਈ ਵੀ ਰਾਏ ਮਸ਼ਵਰਾ ਹੋਵੇ ਤੇ ਆ ਮੇਰੇ ਉੱਪਰ ਨੰਬਰ ਦਿੱਤੇ ਹੋਏ ਨੇ, 8283048762 ਐਂਡ 9888848761, ਇਹ ਮੇਰੇ WhatsApp number ਨੇ। ਨਾਮ ਮੇਰਾ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ ਜੀ, ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ YouTube channel ਤੋਂ ਆਪਾਂ ਇਹ ਵੀਡੀਓ ਜਿਹੜੀ ਹੈ ਅਪਲੋਡ ਕਰ ਰਹੇ ਹਾਂ। ਮੈਨੂੰ ਉਮੀਦ ਹੈ ਆਪ ਜੀ ਦੇ ਲਈ ਇਹ ਸਾਰੀ ਜਾਣਕਾਰੀ ਸਹਾਇਕ ਸਿੱਧ ਹੋਵੇਗੀ। ਠੀਕ ਹੈ ਜੀ। ਸੋ ਸਾਰਿਆਂ ਦੇ ਚੰਗੇ ਭਵਿੱਖ ਦੇ ਲਈ ਦੁਆ ਕਰਦੇ ਹਾਂ, ਪਰਮਾਤਮਾ ਤੁਹਾਡੇ ਸਿਰ ਤੇ ਮਿਹਨਤ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਰਾਜੀ ਖੁਸ਼ੀ ਰੱਖਣ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ, ਤੁਹਾਡੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਨ। ਠੀਕ ਹੈ ਜੀ, ਫਤਿਹ ਬੁਲਾਉਣੇ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਸਿਜਦਾ ਸਾਰਿਆਂ ਨੂੰ, ਜਿਸ ਨੂੰ ਜੋ ਜੋ ਚੰਗਾ ਲੱਗੇ ਪ੍ਰਵਾਨ ਕਰਿਓ। ਠੀਕ ਹੈ ਜੀ, ਧੰਨਵਾਦ, ਸ਼ੁਕਰ ਹੈ ਪਰਮਾਤਮਾ ਦਾ।